PTC news ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਅੰਮ੍ਰਿਤਸਰ ਅਤੇ ਆਸ-ਪਾਸ ਦੇ ਇਲਾਕਿਆਂ 'ਚ ਸਵੇਰ ਤੋਂ ਹੀ ਬੇਮੌਸਮੀ ਬਰਸਾਤ ਜਾਰੀ ਹੈ। ਅਜਿਹੇ ਵੇਲੇ ਜਦੋਂ ਪੁੱਤਾਂ ਵਾਂਗੂ ਪਾਲੀ ਹੋਈ ਕਣਕ ਦੀ ਫਸਲ ਵਾਢੀ ਲਈ ਤਿਆਰ ਹੈ, ਜਾਂ ਇਹ ਕਹਿ ਲਈਏ ਕਿ ਕਈ ਥਾਵਾਂ ਤੇ ਵਾਢੀ ਵੀ ਸ਼ੁਰੂ ਹੋ ਚੁੱਕੀ ਹੈ, ਮੰਡੀਆਂ 'ਚ ਵੀ ਕਣਕ ਦੀ ਫਸਲ ਜਿਹੜੀ ਹੈ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ, ਪਰ ਜਦੋਂ ਇਹ ਬੇਮੌਸਮੀ ਬਰਸਾਤ ਸ਼ੁਰੂ ਹੋਈ ਤਾਂ ਤਿਆਰ ਖੜੀ ਫਸਲ, ਜਿਸ ਨੂੰ ਲੈ ਕੇ ਹਰ ਕਿਸਾਨ ਦੇ ਵਿੱਚ ਚਾਅ ਮਲਾਰ ਹੁੰਦੇ ਨੇ, 6 ਮਹੀਨੇ ਦੀ ਮਿਹਨਤ ਹੈ ਦਿਨ ਰਾਤ ਦੀ। ਅਜਿਹੇ ਵੇਲੇ ਜਦੋਂ ਅਨੇਕਾਂ ਸਕੀਮਾਂ ਘੜੀਆਂ ਜਾਂਦੀਆਂ, ਚਾਹੇ ਉਹ ਬੈਂਕ ਦੀ ਲੋਨ ਹੈ, ਘਰ ਦੇ ਕੰਮ ਕਰਨੇ, ਧੀ ਪੁੱਤ ਦੇ ਵਿਆਹ ਦੇ ਜਾਂ ਬੱਚਿਆਂ ਦੀ ਫੀਸ ਦਾ ਕੰਮ ਹੈ, ਜਾਂ ਫਿਰ ਲੋਨ ਦੀ ਕਿਸ਼ਤ ਤਾਰਨ ਦੀ ਗੱਲ ਹੈ, ਤਾਂ ਕਈ ਤਰ੍ਹਾਂ ਦੀਆਂ ਯੋਜਨਾਵਾਂ ਉਲੀਕੀਆਂ ਜਾਂਦੀਆਂ ਤਿਆਰ ਖੜੀ ਫਸਲ ਵੇਖ ਕੇ। ਪਰ ਜਿਹੜੀ ਆ ਸਵੇਰ ਤੋਂ ਬੇਮੌਸਮੀ ਬਰਸਾਤ ਸ਼ੁਰੂ ਹੋਈ ਹੈ, ਇਸ ਦੇ ਨਾਲ ਦੇਸ਼ ਦੇ ਅੰਨਦਾਤਾ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਨਜ਼ਰ ਆ ਰਹੀਆਂ ਨੇ। ਤਾਂ ਕੀ ਮਨ 'ਚ ਚੱਲ ਰਿਹਾ ਹੈ, ਕਿੰਨੀ ਕੁ ਪਰੇਸ਼ਾਨੀ ਹੈ, ਕਿੰਨੀ ਕੁ ਇਸ ਗੱਲ ਨੂੰ ਲੈ ਕੇ ਚਿੰਤਾ ਹੈ, ਤਾਂ ਅਸੀਂ ਅਜਨਾਲਾ ਦੇ ਵੱਖ-ਵੱਖ ਕਿਸਾਨ ਮੌਜੂਦ ਹਾਂ, ਜ਼ਰੂਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਬੇਮੌਸਮੀ ਬਰਸਾਤ ਹੈ, ਕਿੱਡਾ ਕੁ ਵੱਡਾ ਖਤਰਾ ਨਜ਼ਰ ਆ ਰਿਹਾ ਹੈ।
ਵੇਖੋ ਜੀ, ਸਾਹਿਬਜੀਤ ਸਿੰਘ, ਪਿੰਡ ਭੱਖਾ ਹਰੀ ਸਿੰਘ, ਨੀਅਰ ਅਜਨਾਲਾ ਦੇ ਆਸ-ਪਾਸ ਖੜੇ ਆ ਅਸੀਂ। ਇਹ ਵੇਖੋ ਜੀ, ਇਹ ਫਸਲ ਜਿਹੜੀ ਹੁਣ ਪੱਕ ਕੇ ਬਿਲਕੁਲ ਤਿਆਰ ਆ ਔਰ ਸਾਰੇ ਕਿਸਾਨਾਂ ਮਜ਼ਦੂਰਾਂ ਦੀਆਂ ਇਹਦੇ ਉੱਤੇ ਬਹੁਤ ਆਸਾਂ ਨੇ। ਕਿਸੇ ਨੇ ਲੋਨ ਦੀਆਂ ਕਿਸ਼ਤਾਂ ਦੇਣੀਆਂ, ਕਰਜ਼ਾ ਚੁੱਕ ਕੇ ਫਸਲ ਪਾਲੀ ਜਾਂਦੀ, ਜਿੱਦਾਂ ਤੁਹਾਨੂੰ ਪਤਾ ਸੁਸਾਇਟੀਆਂ ਤੋਂ ਕਰਜ਼ਾ ਮਿਲਦਾ ਜ਼ਿਮੀਂਦਾਰਾਂ ਨੂੰ, ਹੋਰ ਕਿਤੋਂ ਬੈਂਕਾਂ ਤੋਂ ਲੈ ਕੇ, ਉਹ ਸਾਰੀਆਂ ਆਸਾਂ, ਕਿਸੇ ਨੇ ਫੀਸਾਂ ਤਾਰਨੀਆਂ, ਕਿਸੇ ਨੇ ਉਧਾਰ ਸੌਦਾ ਕੀਤਾ, ਕਿਸੇ ਨੇ ਵਿਆਹ ਕਰਨਾ ਕਿਸੇ ਬੱਚਿਆਂ ਦਾ, ਆਪਣਾ ਸਾਰੀ ਜਿਹੜਾ ਸਾਡੀ ਇਹ ਜ਼ਿੰਦਗੀ ਆ, ਇਹ ਸਾਰੀ ਫਸਲਾਂ ਦੇ ਉੱਤੇ ਨਿਰਭਰ ਆ। ਤੇ ਜਦੋਂ ਪੱਕੀ ਫਸਲ ਤੇ ਉਹ ਗਾਣਾ ਬੋਲ ਦਿੰਦੇ, ਪੱਕੀ ਫਸਲ ਤੇ ਹੋ ਜੇ ਗੜੇਮਾਰੀ, ਫਿਰ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਸਾਡੇ ਨਾਲ ਤੇ ਉਹ ਚੀਜ਼ ਹੋ ਰਹੀ ਆ ਇਸ ਟਾਈਮ ਤੇ। ਪਰ ਪਰਮਾਤਮਾ ਕਰਕੇ ਇਹੋ ਹੀ ਅਰਦਾਸ ਬੇਨਤੀ ਕਰਦੇ ਆ ਕਿ ਸੱਚੇ ਪਾਤਸ਼ਾਹ ਸਾਨੂੰ ਇਹ 15-20 ਦਿਨ ਵਾਸਤੇ ਜਿਹੜੇ ਆ ਇਹ ਬਰਸਾਤ ਜਿਹੜੀ ਆ ਸਾਡੇ ਤੇ ਇੱਕ ਕਹਿ ਲਓ ਕਿ ਮਤਲਬ ਸੋਨੇ ਦੇ ਉੱਪਰ ਸਾਡਾ ਗਿਰ ਰਹੇ ਆ। ਇੱਕ ਕਿਸਾਨ ਆ ਜਿਨ੍ਹਾਂ ਦੀ ਆਮਦਨ ਜਿਹੜੀ ਸਾਡੀ ਇਹ ਫਸਲ ਆ ਖੁੱਲੇ ਅੰਬਾਰਾਂ ਥੱਲੇ ਬੈਠੀ ਆ। ਕੋਈ ਵੀ ਬਿਜ਼ਨਸਮੈਨ, ਕੋਈ ਵੀ ਕਾਰੋਬਾਰ ਧਿਆਨ ਮਾਰ ਕੇ ਵੇਖੋ, ਸਾਰੇ ਆਪਣਾ ਬਿਜ਼ਨਸ ਸਮੇਟ ਕੇ ਰੱਖਦੇ ਆ ਤੇ ਇੱਕ ਸਾਡੀ ਜਿਣਸ ਆ ਜਿਹੜੀ ਖੁੱਲੀ ਪਈ ਆ। ਕੀ ਕਰ ਸਕਦੇ ਆ? ਪਰਮਾਤਮਾ ਅਗਾੜੀ ਹੀ ਅੱਗੇ ਬੇਨਤੀ ਕਰ ਸਕਦੇ ਆ ਕਿ ਪਰਮਾਤਮਾ ਸਾਨੂੰ ਇਹ 15-20 ਦਿਨ ਦੇ ਦਿੱਤੇ ਜਾਣ।
ਸਰਕਾਰਾਂ ਤੋਂ ਕਿੰਨੇ ਕੁ ਸਹਿਯੋਗ ਦੀ ਆਸ ਹੈ? ਜਦੋਂ ਇਹੋ ਜਿਹੇ ਬੇਮੌਸਮੀ ਬਰਸਾਤ ਹੋਈ ਹੈ, ਕਿਤੇ ਨਾ ਕਿਤੇ ਮੰਡੀ ਜਾ ਕੇ ਫਿਰ ਖੱਜਲ ਖੁਆਰੀ ਹੁੰਦੀ ਹੈ, ਨਮੀ ਦਾ ਬਹਾਨਾ ਲਾ ਕੇ ਜਾਂ ਕੋਈ ਫਸਲ ਖਰਾਬ ਹੋਣ ਦਾ ਕਹਿ ਕੇ ਸਿੱਟਾ ਖਰਾਬ ਹੈ।
ਸਰਕਾਰਾਂ ਤੋਂ ਆਸ ਆ ਜੀ ਗੱਲਾਂ ਬਾਤਾਂ ਦੀ। ਕੋਈ ਵੀ ਸਰਕਾਰ ਆ ਜੇ, ਗੱਲਾਂ ਬਾਤਾਂ ਦੀ ਸਾਨੂੰ ਆਸ ਆ ਜੀ। ਸਾਡੇ ਨੀਅਰ ਇੱਥੋਂ 10 ਕਿਲੋਮੀਟਰ ਤੇ ਸਾਰੇ ਪੰਜਾਬ ਦੇ ਵਿੱਚੋਂ ਵੱਧ ਗੜੇ ਪੈ ਗਏ ਆ, ਜਿਹਦੇ ਵਿੱਚ 1200-1400 ਕਿੱਲਾ ਸਾਡਾ ਫਸਲ ਦਾ ਖਰਾਬ ਹੋ ਗਿਆ। ਕਣਕਾਂ ਵਾਹ ਕੇ ਸੁਹਾ ਕੇ ਅਸੀਂ ਦੁਬਾਰਾ ਫਸਲਾਂ ਬੀਜ ਰਹੇ ਉੱਥੇ।
ਅਜੇ ਤੱਕ ਉੱਥੇ ਸਾਨੂੰ ਕੁਝ ਨਹੀਂ ਮਿਲਿਆ। ਦੁਬਾਰਾ ਖਰਚਾ ਚੜ੍ਹ ਰਿਹਾ ਸਾਡੀਆਂ ਫਸਲਾਂ ਦੇ। ਸਾਡੇ ਭੈਣ ਭਾਈ, ਸਾਡੇ ਰਿਸ਼ਤੇਦਾਰ ਉੱਥੇ ਨੇ ਜਿਹੜੇ ਕਿ ਅਸੀਂ ਰੋਜ਼ ਦੇਖਦੇ ਹਾਂ। ਸਰਕਾਰਾਂ ਤੋਂ ਸਾਨੂੰ ਇਹਦੀ ਕੋਈ ਆਸ ਨਹੀਂ, ਨਾ ਸਾਡੀ ਕੋਈ ਫਸਲ ਦਾ ਬੀਮਾ। ਵੇਖੋ ਜੀ, ਆਪਾਂ ਹੈਲਥ ਇੰਸ਼ੋਰੈਂਸ ਕਰਾਉਣੇ ਆ, ਆਸ ਆ ਬਗੈਰ ਉੱਥੇ ਕੈਸ਼ਲੈਸ ਸਾਡੀ ਉੱਥੇ ਜਿਹੜੀਆਂ ਪ੍ਰਾਈਵੇਟ ਇੰਸ਼ੋਰੈਂਸਾਂ ਕਰਦੇ ਆ, ਕੈਸ਼ਲੈਸ ਜਾ ਕੇ ਅਸੀਂ ਉੱਥੋਂ ਇਲਾਜ ਕਰਾ ਕੇ ਆ ਜਾਂਦੇ ਹਾਂ। ਇਹਦਾ ਸਾਡੀ ਇੰਸ਼ੋਰੈਂਸ ਹੀ ਕੋਈ ਨਹੀਂ, ਸਾਨੂੰ ਕੋਈ ਪਤਾ ਨਹੀਂ। ਇਹ ਰੱਬ ਨਾ ਕਰੇ ਇਹੋ ਜਿਹੀ ਗੱਲ ਨਾ ਹੋਵੇ, ਜੇ ਬਾਈ ਦੀ ਵੇ ਕੋਈ ਗੜੇਮਾਰੀ ਕੁਦਰਤ ਆਫਤ ਆ ਜਾਂਦੀ ਆ, ਅਸੀਂ ਤੇ ਉਲਝ ਜਾਣਾ, ਅਸੀਂ ਤੇ ਉਲਝ ਜਾਣਾ ਤੇ ਦਫ਼ਤਰਾਂ ਦੇ ਚੱਕਰਾਂ ਦੇ ਵਿੱਚ ਹੀ ਆਹ ਬਣਾਓ ਜੀ, ਆਹ ਬਣਾਓ, ਕਿਸੇ ਦੀ ਪੈਲੀ ਨਹੀਂ ਆ। ਸਾਡੀਆਂ ਪਿਤਾ ਪੁਰਖੀਆਂ ਪੈਲੀਆਂ ਨੇ, ਚਾਰ ਚਾਰ ਬੱਚੇ ਅਸੀਂ ਅੱਗੇ ਲਾ ਕੋਈ ਸਾਡੀਆਂ ਤਕਸੀਮਾਂ ਹੋਈਆਂ, ਉਹ ਪਤਾ ਨਹੀਂ ਕਿਹਦੇ ਕਿਹਦੇ ਨਾਂ ਪੈਲੀ ਬੋਲਦੀ ਸਾਡੇ ਬਜ਼ੁਰਗ ਦੇ ਤੇ ਕੌਣ ਖੇਤੀ ਕਰ ਰਿਹਾ, ਨੁਕਸਾਨ ਕਿਹਦਾ ਹੋ ਜਾਣਾ, ਕੋਈ ਨਹੀਂ, ਉਹ ਸਗੋਂ ਉਲਝਣਾ ਪੈ ਜਾਣੀਆਂ ਸਾਨੂੰ। ਉਸ ਕਰਕੇ ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ ਆ, ਸਾਨੂੰ ਤੇ ਵਾਹਿਗੁਰੂ ਕੋਲ ਹੀ ਆਸ ਆ ਤੇ ਉਹਦੇ ਅੱਗੇ ਹੀ ਅਰਦਾਸ ਬੇਨਤੀ ਕਰਦੇ ਜੀ।
ਗੁਰੂ ਚਰਨਾਂ 'ਚ ਹੀ ਅਰਦਾਸ ਹੈ ਕਿ ਜਿਹੜਾ ਗੁਰੂ ਕਿਰਪਾ ਬਣਾਈ ਰੱਖਣ। ਖੇਤੀ ਪ੍ਰਧਾਨ ਸੂਬਾ ਪੰਜਾਬ ਦੀ ਆਰਥਿਕਤਾ ਲਗਭਗ 80% ਤੋਂ ਜ਼ਿਆਦਾ ਖੇਤੀ ਤੇ ਹੀ ਨਿਰਭਰ ਕਰਦੀ ਹੈ, ਪਰ ਜਦੋਂ ਅਜਿਹਾ ਮੌਕਾ ਆਉਂਦਾ ਹੈ ਤਾਂ ਹਰ ਪਾਸੇ ਚਿੰਤਾ ਛਾ ਜਾਂਦੀ ਹੈ।
ਮੇਰਾ ਨਾਮ ਰਣਜੀਤ ਸਿੰਘ ਰਾਣਾ ਭੱਖਾ, ਨੀਅਰ ਅਜਨਾਲਾ। ਵੇਖੋ ਜੀ, ਜਿਹੜੀ ਫਸਲਾਂ ਦੀ ਗੱਲ ਕਰਦੇ ਆ, ਜਿਹੜੀ ਕਿਸਾਨ ਦੇ ਪਰਿਵਾਰ ਦੀ ਜਾਨ ਹੈ ਨਾ, ਉਹ ਇਸ ਫਸਲਾਂ ਵਿੱਚ ਹੁੰਦੀ ਆ। 6 ਮਹੀਨੇ ਵਿੱਚ ਪਾਲੀ ਫਸਲ ਜਦੋਂ ਬੇਵਕਤੀ ਬੇਮੌਸਮ ਦੇ ਹਿਸਾਬ ਨਾਲ ਜਦੋਂ ਖਰਾਬ ਮੌਸਮ ਹੋ ਜਾਂਦਾ, ਬਾਰਿਸ਼ ਹੁੰਦੀ ਆ, ਗੜੇਮਾਰੀ ਥੋੜ੍ਹੇ ਦਿਨਾਂ ਪਹਿਲਾਂ ਇੱਥੇ ਰਾਜਸਥਾਨ 'ਚ ਲੱਗੀ ਹੋਈ, ਉਹਦੇ ਨਾਲ ਸਾਡੀਆਂ ਜਿਹੜੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ। ਜਿਵੇਂ ਰਾਜਸਥਾਨ 'ਚ ਆਪਾਂ ਗੱਲ ਕਰ ਲੈਂਦੇ ਹਾਂ, ਉਹ 1 ਕਿਲੋਮੀਟਰ ਚੌੜੀ, 10-15 ਕਿਲੋਮੀਟਰ ਦੀ ਲੰਬੀ ਉਹ ਛੱਲ ਗਲੇਮਾਰ ਦੀ ਹੋਈ ਤੇ ਟੋਟਲ 100% ਉਹ ਫਸਲ ਖਰਾਬ ਹੋ ਗਈ। ਸਰਕਾਰ ਨੂੰ ਵੀ ਅਜੇ ਤੱਕ ਉੱਥੇ ਕੋਈ ਨਹੀਂ ਐਡਾ ਕੋਈ ਹੋਇਆ ਵੀ ਜਿਹੜੀ ਆ ਕੇ ਕਿਸਾਨ ਨੂੰ ਜਿਹੜੀ ਉਹਦੀ ਬਣਦੀ ਆ, ਜੋ ਖਰਚਾ ਹੀ ਜੋ ਬਣਦਾ, ਸਾਰ ਨਹੀਂ ਲਈ ਗਈ, ਉਹ ਲਾਣੀ ਬਹੁਤ ਜ਼ਰੂਰੀ ਆ।
ਸਾਰ ਨਹੀਂ ਲਈ ਗਈ ਕੋਈ। ਆਹ ਜਿਹੜੀ ਬਰਸਾਤ ਹੋ ਰਹੀ ਹੈ, ਇਹਦੇ ਤੋਂ ਕਿੰਨਾ ਖਤਰਾ ਹੈ ਜੀ?
ਇਹ ਤੋਂ ਬਹੁਤ ਜ਼ਿਆਦਾ ਖਤਰਾ ਜੀ। 6 ਮਹੀਨੇ ਹੋ ਗਏ ਫਸਲ ਪਾਲਦੀ ਨੂੰ, ਜੇ ਕੁਛ ਹੋਣਾ ਪੈਸੇ ਆਉਣੇ ਆ, ਕਿਸਾਨ ਨੂੰ ਆਸ ਆ, ਤੇ ਇਹ ਤੋਂ ਸਾਰਾ ਕਿਸਾਨ ਦਾ ਖਰਚਾ ਚੱਲਦਾ। ਤੇ ਅੱਜ ਬੇਵਕਤੀ ਜਿਹੜੀ ਆ ਮੌਸਮ ਜਿਹੜਾ ਸਾਡਾ ਬਾਰਿਸ਼ ਗੜੇਮਾਰੀ ਹੋ ਰਹੀ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ।
ਸਾਰੇ ਪਰਿਵਾਰ 'ਚ ਚਿੰਤਾ ਛਾ ਜਾਂਦੀ ਜਦੋਂ ਅਜਿਹਾ ਮੌਕਾ ਆਉਂਦਾ ਹੈ।
ਇਹਨਾਂ ਨੂੰ।
ਹਾਂਜੀ, ਵੇਖੋ, ਸਾਰੇ ਪਰਿਵਾਰ 'ਚ ਚਿੰਤਾ ਤੇ ਛਾਉਣੀ ਛਾਉਣੀ ਆ, ਪਰਿਵਾਰ 'ਚ ਵੀ ਚਿੰਤਾ ਹੋ ਜਾਂਦੀ ਹੈ ਤੇ ਇੱਕ ਚਿੰਤਾ ਜਿਹੜੀ ਆ ਸਾਡੇ ਆੜ੍ਹਤੀਆਂ ਨੂੰ ਵੀ ਹੋ ਜਾਂਦੀ ਆ, ਕਿਉਂਕਿ ਜਦੋਂ ਅਸੀਂ ਆੜ੍ਹਤੀਆਂ ਕੋਲੋਂ ਪੈਸੇ ਲੈ ਕੇ ਤੇ ਆਪਣਾ ਬੈਂਕਾਂ ਦੇ ਵਿੱਚੋਂ ਲੋਨ ਲੈ ਕੇ ਆਪਾਂ ਫਸਲ ਨੂੰ ਪਾਲਦੇ ਆ ਤੇ ਚਿੰਤਾ ਉਹਨਾਂ ਨੂੰ ਵੀ ਹੋ ਜਾਂਦੀ ਆ। ਸਾਨੂੰ ਤੇ ਚਿੰਤਾ ਹੈਗੀ ਹੈਗੀ ਆ। ਇਹਦੇ ਸਾਡੀ ਚਿੰਤਾ ਜਿਹੜੀ ਆ ਉਹ ਥੋੜ੍ਹੀ ਆ, ਕਿਉਂਕਿ ਸਾਡੀ ਚਿੰਤਾ ਇਸ ਤਰ੍ਹਾਂ ਕਿ ਸਾਡੀ 10-12 ਕੁਇੰਟਲ ਵੀ ਹੋ ਗਈ ਤਾਂ ਅਸੀਂ ਆਪਣੇ ਸਾਲ ਵਾਸਤੇ ਘਰ ਰੱਖ ਲੈਣੀ ਆ। ਨਾ ਸਾਡੇ ਕੋਲ ਆੜ੍ਹਤੀਆਂ ਦਾ ਪੈਸਾ ਦਿੱਤਾ ਜਾਣਾ, ਨਾ ਇਹ ਇੰਡੀਆ ਦੇ ਵਿੱਚ ਕਿਸੇ ਕੋਲ ਖਾਧੀ ਜਾਣੀ ਮੁੜ ਕੇ। ਜਦੋਂ ਕਣਕ ਸੈਂਟਰ ਨੂੰ ਜਾਂ ਪੰਜਾਬ ਗੌਰਮੈਂਟ ਨੂੰ ਮਿਲੇਗੀ ਨਹੀਂ ਤੇ ਉੱਥੇ ਖਾਊ ਕੌਣ? ਕਿਉਂਕਿ ਇਹਦੇ ਵਿੱਚ ਜ਼ਿਮੀਂਦਾਰ ਤੇ ਕਣਕ ਘੱਟ ਖਾਂਦਾ ਹੈ ਤੇ ਜਿਹੜੀ ਆਮ ਪਬਲਿਕ ਆ ਉਹ ਜ਼ਿਆਦਾ ਖਾਂਦੀ ਆ। ਇਸ ਕਰਕੇ ਜੇ ਕਣਕ ਘੱਟ ਨਿਕਲੀ ਜਾਂ ਇਹ 'ਤੇ ਕੋਈ ਨੁਕਸਾਨ ਹੋ ਗਿਆ ਤੇ ਇਹਦੇ ਵਿੱਚ ਆਟਾ ਵੀ ਮਹਿੰਗਾ ਹੋਣਾ, ਹਰ ਚੀਜ਼ ਮਹਿੰਗੀ ਹੋਣੀ ਆ। ਬਾਕੀ ਜਿਹੜੀ ਚੀਜ਼ ਆ ਇਹਦੇ ਉੱਤੇ ਸਾਨੂੰ ਗੌਰਮੈਂਟ ਕੋਈ ਚੀਜ਼ ਨਹੀਂ ਦਿੰਦੀ। ਤੁਸੀਂ ਇੱਕ ਚੀਜ਼ ਵੇਖੋ, ਗੌਰਮੈਂਟ ਦੇ ਇਸ ਟਾਈਮ ਤੇ ਕੋਈ ਵੀ MLA ਬਣ ਜਾਂਦਾ ਜਾਂ ਕੋਈ ਮੰਤਰੀ ਬਣ ਜਾਂਦਾ ਜਾਂ ਕੋਈ ਮੁੱਖ ਮੰਤਰੀ ਬਣ ਜਾਂਦਾ, ਉਹਦੀ ਗੱਡੀ ਦੇ ਉੱਤੇ 3-3 ਕਰੋੜ ਦਾ ਖਰਚਾ ਹੋਇਆ ਹੁੰਦਾ। ਉਹਦੀ ਗੱਡੀ ਖਰਾਬ ਹੋ ਜੇ ਤੇ 10 ਮਿੰਟਾਂ 'ਚ ਗੱਡੀ ਠੀਕ ਹੋ ਜਾਂਦੀ ਆ। ਸਾਡੀ ਫਸਲ ਨੂੰ ਕੋਈ ਨੁਕਸਾਨ ਹੋ ਜੇ ਤੇ ਸਾਨੂੰ ਆਣ ਕੇ ਕੋਈ ਚੀਜ਼ ਨਹੀਂ ਮਿਲਦੀ, ਰੱਬ ਆਸਰੇ ਆ, ਕੋਈ ਚੀਜ਼ ਨਹੀਂ ਮਿਲਦੀ, ਨਾ ਸਾਨੂੰ ਬੀਮਾ ਮਿਲਦਾ, ਨਾ ਸਾਨੂੰ ਕੋਈ ਖਰਾਬਾ ਮਿਲਦਾ।
ਰੱਬ ਆਸਰੇ ਸਾਰਾ।
ਜੇ ਕੋਈ ਨੁਕਸਾਨ ਹੋ ਜਾਂਦਾ, ਪਟਵਾਰੀਆਂ ਨੂੰ ਹਦਾਇਤ ਕਰ ਦਿੰਦੇ ਨੇ ਕਿ ਇਹ ਵੇਖੋ ਜੀ, ਅੱਜ ਜਾ ਕੇ ਖਰਾਬੇ ਦੇ ਉੱਤੇ ਆਪਣੇ ਸੁਣੋ, ਉੱਥੇ ਖਰਾਬੇ ਤੇ ਕੀ ਕਰਦੇ ਆ। ਪਟਵਾਰੀ ਆਉਂਦੇ ਨੇ, ਬਸ ਜਿਹਦੇ ਕੋਲ 10 ਰੁਪਏ ਮਿਲ ਜਾਂਦੇ ਉਹਦਾ ਖਰਾਬਾ ਲਿਖ ਜਾਂਦੇ, ਦੂਜੇ ਦਾ ਖਰਾਬਾ ਨਹੀਂ ਲਿਖਦੇ। ਸਾਨੂੰ ਸਰਕਾਰ ਕੋਲੋਂ
ਵਾਅਦੇ ਸਰਕਾਰਾਂ ਬਹੁਤ ਕਰਦੀ ਹੈ, ਪਰ ਜੋ ਹੁਣ ਕਿਸਾਨ ਅੰਦੋਲਨ 'ਚ ਹੋਇਆ, ਜਿਸ ਤਰ੍ਹਾਂ ਲੰਘੀ 19 ਤਰੀਕ ਨੂੰ ਧੋਖੇ ਨਾਲ ਮੀਟਿੰਗ ਵਾਸਤੇ ਬੁਲਾ ਕੇ ਗ੍ਰਿਫਤਾਰ ਕੀਤਾ ਗਿਆ, ਉੱਥੋਂ ਅੰਦੋਲਨ ਖਤਮ ਕਰਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਦੀ ਕਾਰਵਾਈ?
ਵੇਖੋ ਜੀ, ਉਹ ਅੰਦੋਲਨ ਇਹਨਾਂ ਨੇ ਬਿਲਕੁਲ ਧੋਖੇ ਨਾਲ ਕਰਾਇਆ ਵਾ। ਜੇ ਇਹਨਾਂ ਨੇ ਅੰਦੋਲਨ ਖਤਮ ਕਰਾਉਣਾ ਸੀਗਾ ਤੇ 5 ਦਿਨ ਦਾ ਜਾਂ 4 ਦਿਨ ਦਾ ਐਸਟੀਮੇਟ ਦਿੰਦੇ ਵੀ ਤੁਸੀਂ ਆਣ ਕੇ ਤੁਹਾਡਾ ਅੰਦੋਲਨ ਅਸੀਂ ਖਤਮ ਕਰ ਦੇਣਾ, ਜਾਂ ਇਹਨੂੰ ਚੁੱਕ ਲਓ ਜਾਂ ਅਸੀਂ ਖਤਮ ਕਰ ਦੇਣਾ ਵਾ। ਪਰ ਉਸ ਵੇਲੇ ਇਹਨਾਂ ਨੇ ਸਾਨੂੰ ਧੋਖੇ ਨਾਲ ਰੱਖ ਕੇ ਸਾਡੀਆਂ ਮੀਟਿੰਗਾਂ ਉੱਥੇ ਰਖਾ ਕੇ ਸੈਂਟਰ ਗੌਰਮੈਂਟ ਨਾਲ ਉੱਥੋਂ ਹੀ ਸਾਨੂੰ ਗ੍ਰਿਫਤਾਰ ਕਰਕੇ ਸਾਡੇ ਉੱਥੇ 150 ਜਾਂ 500 ਹਜ਼ਾਰ ਬੰਦਾ ਸੀਗਾ, ਇਹਨਾਂ ਨੇ ਸਾਰੀ ਫੋਰਸ ਲਾ ਕੇ ਤੇ ਸਾਡਾ ਉੱਥੋਂ ਖਰਾਬ ਕੀਤਾ। ਅਸੀਂ ਜੇ ਕਿਸਾਨ ਉੱਥੇ ਬੈਠੇ ਆ, ਸਾਨੂੰ ਇਹ ਤੇ ਵੇਖਣ ਵੀ ਬੈਠੇ ਕਾਹਦੇ ਵਾਸਤੇ ਆ ਤੁਸੀਂ। ਜੇ ਕੋਈ ਧਰਨਾ ਲਾਉਂਦਾ ਆ, ਕੋਈ ਚੀਜ਼ ਕਰਦਾ ਵਾ, ਇਹੋ ਹੀ ਭਗਵੰਤ ਮਾਨ ਸਾਨੂੰ ਕਹਿੰਦਾ ਸੀਗਾ ਵੀ ਮੈਂ ਦਿੱਲੀ ਦੇ ਵਿੱਚ ਇੰਨਾ ਚਿਰ ਧਰਨਾ ਲਾ ਛੱਡਿਆ ਵਾ। ਉਹਨੇ ਕਾਹਦੇ ਵਾਸਤੇ ਲਾਇਆ ਸੀਗਾ? ਉਹਨੇ ਸਿਰਫ ਆਪਣਾ ਮੁੱਖ ਮੰਤਰੀ ਬਣਨ ਵਾਸਤੇ ਲਾਇਆ ਸੀਗਾ। ਕੇਜਰੀਵਾਲ ਨੇ ਧਰਨਾ ਲਾਇਆ ਸੀਗਾ, ਉਹਨੇ ਮੁੱਖ ਮੰਤਰੀ ਬਣਨ ਵਾਸਤੇ ਲਾਇਆ ਸੀਗਾ। ਇਸ ਕਰਕੇ ਜੇ ਅਸੀਂ ਧਰਨੇ ਲਾਉਂਦੇ, ਸਾਡੀ ਸੁਣਨ ਤੇ ਸਹੀ ਵੀ ਤੁਹਾਨੂੰ ਤਾਂ ਕੀ ਪ੍ਰੋਬਲਮ ਕੀ ਆ, ਮੁਸ਼ਕਲ ਕੀ ਆ ਉਹਦੇ ਵਿੱਚ। ਬਸ ਕੋਈ ਨਹੀਂ ਸੁਣਦਾ। ਸਰਕਾਰਾਂ ਦੇ ਉੱਤੇ ਕੋਈ ਆਸ ਨਹੀਂ ਸਾਨੂੰ, ਬਿਲਕੁਲ ਨਹੀਂ ਆਸ, ਬਸ ਪ੍ਰਮਾਤਮਾ ਦੇ ਉੱਤੇ ਆਸ ਆ ਜੀ।
ਸਿਰਫ ਵਾਹਿਗੁਰੂ ਚਰਨਾਂ 'ਚ ਅਰਦਾਸ ਹੈ, ਕਿਰਪਾ ਬਣਾਈ ਰੱਖੇ।
ਉਹ ਰੱਬ ਹੀ ਆ, ਜੇ ਉਹ ਸਾਨੂੰ ਨੁਕਸਾਨ ਕਰ ਦੂ ਤਾਂ ਵੀ ਅਸੀਂ ਜਰਨਾ ਹੈ, ਜੇ ਸਾਡਾ ਫਾਇਦਾ ਕਰ ਦੂ ਤਾਂ ਵੀ ਅਸੀਂ ਜਰਨਾ।
ਬਿਲਕੁਲ, ਵਾਹਿਗੁਰੂ ਚਰਨਾਂ 'ਚ ਅਰਦਾਸ ਜ਼ਰੂਰ ਕਰ ਸਕਦੇ ਆ ਕਿ ਮੀਂਹ ਹੋਰ ਨਾ ਪਵੇ ਤੇ ਫਸਲ ਬਚੀ ਰਵੇ,
ਵਾਹਿਗੁਰੂ ਗਾੜੀ ਇਹੋ ਆਸ ਆ ਵੀ ਗਾਂਹ ਹੁਣ ਮੀਂਹ ਨਾ ਪਵੇ, ਫਸਲ ਤਾਂ ਦੋਵਾਂ ਚੋਹਾਂ ਦਿਨਾਂ 'ਚ ਵੱਢੀ ਜਾਣੀ ਆ। ਤੇ ਅਸੀਂ ਇੰਨੇ ਪ੍ਰਮਾਤਮਾ ਕੋਲ ਇਹੋ ਹੀ ਮੰਗ ਰੱਖ ਸਕਦੇ ਹਾਂ, ਮੰਡੀ ਤੱਕ ਪਹੁੰਚ ਜੇ।
ਮੰਡੀ ਤੱਕ ਪਹੁੰਚ ਜੀਏ।
ਜਿੰਨਾ ਚਿਰ ਸਾਡੀ ਮੰਡੀ ਤੱਕ ਨਹੀਂ ਪਹੁੰਚਦੀ, ਓਨਾ ਚਿਰ ਸੰਸਾ ਹੀ ਆ ਮਨ ਦੇ ਵਿੱਚ।
ਮਨ ਦੇ ਚਿੰਤਾ।
ਹਾਂਜੀ, ਤੇ ਜਿੰਨਾ ਚਿਰ ਬੋਰੀਆਂ 'ਚ ਨਹੀਂ ਪੈਂਦੀ, ਕੋਈ ਸਾਡੇ ਚੈੱਕ ਨਹੀਂ ਪੈਂਦੇ, ਤੇ ਕੋਈ ਆਸ ਨਹੀਂ ਸਾਨੂੰ। ਅਸੀਂ ਤਾਂ ਅਰਦਾਸ ਬੇਨਤੀ ਉਹ ਮਹਾਰਾਜ ਦੇ ਅਗਾੜੀ ਕਰ ਸਕਦੇ ਹਾਂ ਵੀ ਆਹ 4-5 ਦਿਨ ਕੱਢ ਦੇ, ਕਣਕ ਸਾਡੀ ਵੱਢੀ ਜਾਵੇ ਬਸ ਜੀ।
ਬਿਲਕੁਲ, ਸਵੇਰ ਤੋਂ ਜਿਹੜੀ ਲਗਾਤਾਰ ਬਰਸਾਤ ਹੋ ਰਹੀ, ਉਸ ਦੇ ਨਾਲ ਕਿਤੇ ਨਾ ਕਿਤੇ ਦੇਸ਼ ਦੇ ਅੰਨਦਾਤਾ ਦੇ ਮਨਾਂ ਵਿੱਚ ਡਰ ਹੈ, ਦਹਿਸ਼ਤ ਹੈ, ਚਿੰਤਾ ਹੈ, ਕਿਉਂਕਿ ਫਸਲ ਦੇ ਨਾਲ ਸਾਰੀ ਆਰਥਿਕਤਾ ਦਾ ਇੱਕ ਸਰਕਲ ਜੁੜਿਆ ਹੈ, ਚਾਹੇ ਉਹ ਇੱਕ ਕਿਸਾਨ ਦਾ ਪਰਿਵਾਰ ਹੈ ਜਾਂ ਫਿਰ ਉਸ ਤੋਂ ਅੱਗੇ ਆੜ੍ਹਤੀ ਹੈ ਜਾਂ ਫਿਰ ਬਾਜ਼ਾਰ ਹੈ। ਇਸ ਲਈ ਸਰਕਾਰਾਂ ਤੋਂ ਕੋਈ ਆਸਾਂ ਉਮੀਦਾਂ ਨਹੀਂ, ਸਿਰਫ ਵਾਹਿਗੁਰੂ ਚਰਨਾਂ 'ਚ ਅਰਦਾਸ ਹੈ ਕਿ ਵਾਹਿਗੁਰੂ ਕਿਰਪਾ ਬਖਸ਼ਿਸ਼ ਬਣਾਈ ਰੱਖੇ, ਫਸਲ ਦੀ ਵਾਢੀ ਕਰਕੇ ਉਸ ਨੂੰ ਸਹੀ ਸਲਾਮਤ ਮੰਡੀ ਪਹੁੰਚਾ ਕੇ ਪੈਸੇ ਵੱਟੀਏ ਤਾਂ ਜੋ ਅਗਲੀ ਫਸਲ ਦੀ ਵੀ ਤਿਆਰੀ ਕੀਤੀ ਜਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Ajnala.